ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਮਾਂ-ਪਿਓ ਆਪਣੇ ਬੱਚੇ ਦੇ ਵਾਸਤੇ ਹਰ ਇੱਕ ਸੰਭਵ ਕੋਸ਼ਿਸ਼ ਕਰਦੇ ਨੇ ਕਿ ਉਹ ਆਪਣੇ ਬੱਚੇ ਨੂੰ ਖੁਸ਼ ਰੱਖ ਸਕਣ ਤੇ ਉਸ ਦੀਆਂ ਜੋ ਖੁਆਇਸ਼ਾਂ ਨੇ ਉਹ ਪੂਰੀਆਂ ਕਰ ਸਕਣ। ਜਦੋਂ ਵੀ ਕਿਸੇ ਬੱਚੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਮਾਂ-ਪਿਓ ਨੂੰ ਉਸ ਤੋਂ ਕਿਤੇ ਜ਼ਿਆਦਾ ਦੁੱਗਣੀ ਤਕਲੀਫ ਹੁੰਦੀ ਹੈ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਲੈ ਕੇ ਆਇਆ ਹਾਂ, ਇਸ ਦੇ ਵਿੱਚ ਇੱਕ ਲੜਕੀ ਹੈ ਜਿਸ ਨੂੰ ਉਸਦੇ ਪਿਤਾ ਦੇ ਹੱਥੋਂ ਹੀ ਖਤਮ ਕੀਤਾ ਜਾਂਦਾ ਹੈ। ਉਸਦੇ ਪਿੱਛੇ ਇਸ ਤਰ੍ਹਾਂ ਦੇ ਕੀ ਕਾਰਨ ਹੁੰਦੇ ਨੇ? ਜਦੋਂ ਇਸ ਖਬਰ ਬਾਰੇ ਲੋਕਾਂ ਨੂੰ ਪਤਾ ਹੈ ਤਾਂ ਲੋਕ ਹੈਰਾਨ ਪਰੇਸ਼ਾਨ ਰਹਿ ਜਾਂਦੇ ਨੇ। ਸਭ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਇਸ ਤਰ੍ਹਾਂ ਕੋਈ ਕਿਵੇਂ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਸੱਚੀਆਂ ਤੇ ਨਵੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ, ਇਹ ਅੰਮ੍ਰਿਤਸਰ ਦੇ ਨੇੜਲੇ ਪਿੰਡ ਬੋਪਾ ਰਾਏ ਦੀ ਹੈ। ਇੱਥੇ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦਾ ਮੁਖੀ ਗੁਰਦਿਆਲ ਸਿੰਘ, ਉਸ ਦੀ ਇੱਕ ਲੜਕੀ ਹੁੰਦੀ ਹੈ। ਇਹ ਇੱਕ ਸਧਾਰਨ ਪਰਿਵਾਰ ਸੀ, ਜ਼ਿਮੀਂਦਾਰਾ ਪਰਿਵਾਰ ਸੀ ਤੇ ਜੋ ਲੜਕੀ ਸੀ ਉਸ ਦਾ ਨਾਮ ਸੁਖਬੀਰ ਕੌਰ ਸੀ। ਉਸ ਦੀ ਉਮਰ ਲਗਭਗ 21-22 ਸਾਲ ਸੀ। ਤਾਂ ਹੁਣ ਇਹ ਪਿੰਡ ਦੇ ਵਿੱਚ ਰਹਿੰਦੇ ਸੀ। ਤਾਂ ਹੁਣ ਜੋ ਇਹ ਸੁਖਬੀਰ ਕੌਰ ਹੁੰਦੀ ਹੈ, ਇਸ ਦੀ ਕਿਸੇ ਲੜਕੇ ਦੇ ਨਾਲ ਅੱਖ ਮਿਲ ਜਾਂਦੀ ਹੈ, ਇਸ ਨੂੰ ਉਸ ਦੇ ਨਾਲ ਪਿਆਰ ਹੋ ਜਾਂਦਾ ਹੈ। ਅਸਲ ਦੇ ਵਿੱਚ ਹੁੰਦਾ ਕੀ ਹੈ ਕਿ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਲੜਕਾ ਟਰਾਲੀ ਲੈ ਕੇ ਆਉਂਦਾ ਹੈ। ਉਹ ਭਰਤ ਪਾਉਣ ਦਾ, ਮਿੱਟੀ ਪਾਉਣ ਦਾ ਕੰਮ ਕਰਦਾ ਹੁੰਦਾ ਹੈ। ਉਸ ਦਾ ਕੰਮ ਹੀ ਇਸ ਤਰ੍ਹਾਂ ਦਾ ਸੀ ਕਿ ਉਸ ਦਾ ਇਹਨਾਂ ਦੇ ਪਿੰਡ ਦੇ ਵਿੱਚੋਂ ਆਮ ਹੀ ਲੰਘਣਾ ਹੁੰਦਾ ਸੀ। ਉਸ ਦਾ ਜੋ ਪਿੰਡ ਸੀ ਉਹ ਵੀ ਇਹਨਾਂ ਦੇ ਪਿੰਡ ਤੋਂ 2 ਕਿਲੋਮੀਟਰ ਦੇ ਨੇੜੇ ਸੀ। ਲੜਕੇ ਦਾ ਨਾਂ ਸੀ ਜੋਬਨ। ਤਾਂ ਹੁਣ ਲੜਕਾ ਅਕਸਰ ਇਹਨਾਂ ਦੇ ਪਿੰਡ ਦੇ ਵਿੱਚੋਂ ਲੰਘਦਾ ਸੀ। ਤਾਂ ਹੁਣ ਜੋ ਇਹ ਸੁਖਬੀਰ ਕੌਰ ਸੀ, ਇਹ ਅਕਸਰ ਉੱਥੇ ਬਾਹਰ ਖੜੀ ਹੁੰਦੀ ਸੀ। ਇਸ ਦੀ ਨਜ਼ਰ ਉਸ ਲੜਕੇ ਦੇ ਨਾਲ ਮਿਲ ਜਾਂਦੀ ਹੈ। ਤਾਂ ਅੱਗੇ ਜਾ ਕੇ ਕੀ ਹੁੰਦਾ ਹੈ, ਇਹਨਾਂ ਦੇ ਵਿੱਚ ਨੰਬਰ ਐਕਸਚੇਂਜ ਹੋ ਜਾਂਦੇ ਨੇ। ਤਾਂ ਹੁਣ ਜਦੋਂ ਨੰਬਰ ਐਕਸਚੇਂਜ ਹੁੰਦੇ ਨੇ ਤਾਂ ਫਿਰ ਇਹਨਾਂ ਦੀ ਫੋਨ ਦੇ ਉੱਤੇ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਮੈਸੇਜ ਹੁੰਦੇ ਨੇ, ਫਿਰ ਇਹ ਕਾਲ ਦੇ ਉੱਤੇ ਗੱਲ ਕਰਦੇ ਨੇ ਤੇ ਅੱਗੇ ਜਾ ਕੇ ਫਿਰ ਵੀਡੀਓ ਕਾਲਸ ਦੇ ਉੱਤੇ ਇਹਨਾਂ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਫਿਰ ਅੱਗੇ ਇਹ ਕਦੇ-ਕਦੇ ਮਿਲਣਾ ਵੀ ਸ਼ੁਰੂ ਕਰ ਦਿੰਦੇ ਨੇ। ਹੁਣ ਇਹ ਜੋ ਮਿਲਣਾ ਸੀ, ਇਹ ਰੋਜ਼ ਦਾ ਹੀ ਹੋ ਗਿਆ ਸੀ। ਤਾਂ ਹੁਣ ਜਿਵੇਂ ਆਪਾਂ ਜਾਣਦੇ ਹਾਂ ਕਿ ਜੋ ਇਸ਼ਕ ਹੁੰਦਾ, ਇਹ ਜ਼ਿਆਦਾ ਦੇਰ ਛੁਪਿਆ ਨਹੀਂ ਰਹਿੰਦਾ। ਤਾਂ ਹੁਣ ਇਸ ਦੀ ਖਬਰ ਉੱਥੋਂ ਪਿੰਡ ਦੇ ਵਿੱਚ ਲੋਕਾਂ ਨੂੰ ਲੱਗ ਜਾਂਦੀ ਹੈ। ਤਾਂ ਹੁਣ ਪਿੰਡ ਦੇ ਵਿੱਚ ਆਮ ਹੀ ਇਹ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਕਿ ਗੁਰਦਿਆਲ ਸਿੰਘ ਦੀ ਲੜਕੀ ਦੀ ਇਸ ਤਰ੍ਹਾਂ ਕਿਸੇ ਦੇ ਨਾਲ ਕੋਈ ਗੱਲਬਾਤ ਹੈ। ਤਾਂ ਹੁਣ ਇਹ ਗੱਲ ਉੱਡਦੀ ਉੱਡਦੀ ਇਹਨਾਂ ਦੇ ਘਰ ਤੱਕ ਵੀ ਪਹੁੰਚ ਜਾਂਦੀ ਹੈ। ਤਾਂ ਹੁਣ ਜੋ ਲੜਕੀ ਦਾ ਪਿਤਾ ਗੁਰਦਿਆਲ ਸਿੰਘ ਸੀ, ਉਹ ਇੱਕ ਦਿਨ ਲੜਕੀ ਨੂੰ ਬੁਲਾਉਂਦਾ ਹੈ, ਉਹ ਉਸ ਨੂੰ ਬਿਠਾਉਂਦਾ ਹੈ ਤੇ ਉਸ ਨੂੰ ਪਿਆਰ ਦੇ ਨਾਲ ਸਮਝਾਉਂਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਤੂੰ ਉਹਨਾਂ ਦੀ ਪੱਗ ਨੂੰ ਦਾਗ ਨਾ ਲਾ, ਤੂੰ ਉਹਨਾਂ ਦੀ ਇੱਜ਼ਤ ਨਾ ਖਰਾਬ ਕਰ। ਉਹ ਉਸ ਨੂੰ ਕਹਿੰਦਾ ਹੈ ਕਿ ਜੇਕਰ ਉਹ ਚਾਹੁੰਦੀ ਹੈ ਤਾਂ ਉਹ ਕੋਈ ਚੰਗਾ ਜਿਹਾ ਲੜਕਾ ਦੇਖ ਕੇ ਉਸ ਦਾ ਕਿਤੇ ਰਿਸ਼ਤਾ ਪੱਕਾ ਕਰ ਦਿੰਦਾ ਹੈ, ਉਸ ਦਾ ਵਿਆਹ ਕਰ ਦਿੰਦਾ ਹੈ।
ਹੁਣ ਗੁਰਦਿਆਲ ਸਿੰਘ ਜਦੋਂ ਆਪਣੀ ਲੜਕੀ ਨੂੰ ਸਮਝਾ ਰਿਹਾ ਸੀ ਤਾਂ ਲੜਕੀ ਨੇ ਇੱਥੇ ਇੱਕ ਚਲਾਕੀ ਵਰਤੀ। ਤਾਂ ਉਹ ਕੀ ਕਹਿੰਦੀ ਹੈ? ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਤੁਸੀਂ ਮੈਨੂੰ ਮਾਫ ਕਰ ਦਿਓ। ਤਾਂ ਹੁਣ ਅੱਗੋਂ ਜੋ ਗੁਰਦਿਆਲ ਸਿੰਘ ਸੀ, ਉਹ ਵੀ ਸੋਚਦਾ ਹੈ ਕਿ ਸ਼ਾਇਦ ਲੜਕੀ ਨੂੰ ਗਲਤੀ ਮਹਿਸੂਸ ਹੋ ਗਈ ਹੈ, ਤਾਂ ਇਸ ਕਰਕੇ ਹੀ ਉਹ ਮਾਫੀ ਮੰਗ ਰਹੀ ਹੈ। ਤਾਂ ਹੁਣ ਚਲੋ ਇਹ ਗੱਲ ਆਈ ਗਈ ਹੋ ਜਾਂਦੀ ਹੈ। ਕੁਝ ਦਿਨ ਨਿਕਲਦੇ ਨੇ, ਲੜਕੀ ਗੱਲ ਨਹੀਂ ਕਰਦੀ। ਤਾਂ ਫਿਰ ਹੁਣ ਪਰ ਅੱਗੇ ਕੀ ਹੁੰਦਾ ਹੈ ਕਿ ਕੁਝ ਦਿਨਾਂ ਬਾਅਦ ਉਹ ਕਿੱਥੇ ਆਪਣੇ ਹਰਕਤਾਂ ਤੋਂ ਬਾਜ਼ ਆਉਣ ਵਾਲੀ ਸੀ। ਉਹ ਫੇਰ ਉਸ ਲੜਕੇ ਨਾਲ ਉਸੇ ਤਰ੍ਹਾਂ ਆਪਣੀਆਂ ਗੱਲਾਂ ਸ਼ੁਰੂ ਕਰ ਦਿੰਦੀ ਹੈ, ਉਸ ਨੂੰ ਮਿਲਣਾ ਫੇਰ ਉਹ ਸ਼ੁਰੂ ਕਰ ਦਿੰਦੀ ਹੈ। ਹੁਣ ਲੜਕੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਉਹ ਨਿੱਤ ਹੀ ਜੋਬਨ ਨੂੰ ਮਿਲਦੀ ਸੀ, ਘਰੋਂ ਚੋਰੀ ਚਲੇ ਜਾਂਦੀ ਸੀ ਜਾਂ ਕੁਝ ਝੂਠ ਬੋਲ ਕੇ ਉਹ ਘਰੋਂ ਨਿਕਲ ਜਾਂਦੀ ਸੀ ਤੇ ਜੋਬਨ ਨਾਲ ਉਹ ਬਾਹਰ ਕਿਤੇ ਮਿਲਦੀ ਸੀ। ਤਾਂ ਹੁਣ ਕੁਝ ਦਿਨ ਨਿਕਲਦੇ ਨੇ, ਦੁਬਾਰਾ ਫਿਰ ਉਸਦੇ ਪਿਤਾ ਗੁਰਦਿਆਲ ਨੂੰ ਇਸ ਚੀਜ਼ ਬਾਰੇ ਪਤਾ ਲੱਗ ਜਾਂਦਾ ਆ, ਤਾਂ ਫਿਰ ਉਹ ਬਹੁਤ ਗੁੱਸੇ ਹੁੰਦਾ ਆ। ਤਾਂ ਹੁਣ ਇਹ ਸਭ ਪਤਾ ਲੱਗਣ ਤੇ ਗੁਰਦਿਆਲ ਸਿੰਘ ਕੀ ਕਰਦਾ ਹੈ ਕਿ ਗੁਰਦਿਆਲ ਸਿੰਘ ਆਪਣੀ ਬੇਟੀ ਦੇ ਵਾਸਤੇ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦਾ ਹੈ। ਉਹ ਇੱਧਰ ਜਾਣ ਪਛਾਣ ਦੇ ਵਿੱਚ ਆਪਣੀ ਲੜਕੀ ਦੇ ਰਿਸ਼ਤੇ ਦੇ ਲਈ ਕਹਿ ਦਿੰਦਾ ਹੈ ਤੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਲੜਕੀ ਦੇ ਰਿਸ਼ਤੇ ਵਾਸਤੇ ਕਹਿ ਦਿੰਦਾ ਹੈ। ਤਾਂ ਹੁਣ ਇਸ ਦੇ ਬਾਰੇ ਜਦੋਂ ਸੁਖਬੀਰ ਕੌਰ ਨੂੰ ਪਤਾ ਲੱਗਦਾ ਹੈ, ਤਾਂ ਫਿਰ ਉਹ ਸਿੱਧਾ ਹੀ ਆਪਣੇ ਪਿਤਾ ਨੂੰ ਇਹ ਗੱਲ ਕਹਿ ਦਿੰਦੀ ਹੈ ਕਿ ਉਹ ਕਿਸੇ ਨਾਲ ਵੀ ਵਿਆਹ ਨਹੀਂ ਕਰਾਏਗੀ, ਉਹ ਜੋਬਨ ਦੇ ਨਾਲ ਪਿਆਰ ਕਰਦੀ ਹੈ, ਤਾਂ ਇਸ ਕਰਕੇ ਉਹ ਜੇ ਵਿਆਹ ਕਰਵਾਏਗੀ ਤਾਂ ਸਿਰਫ ਜੋਬਨ ਦੇ ਨਾਲ ਹੀ ਕਰਵਾਏਗੀ। ਤਾਂ ਫਿਰ ਉਸਦੇ ਪਿਤਾ ਜਦੋਂ ਉਸਦੇ ਮੂੰਹੋਂ ਇਹ ਗੱਲ ਸੁਣਦੇ ਨੇ, ਤਾਂ ਫਿਰ ਉਹ ਉੱਥੇ ਬੜੇ ਚੁੱਪ ਤੇ ਸ਼ਾਂਤ ਤਰੀਕੇ ਨਾਲ ਉਸਦੀ ਇਹ ਗੱਲ ਸੁਣਦੇ ਨੇ ਤੇ ਫਿਰ ਇਸ ਤੋਂ ਬਾਅਦ ਉਹ ਸੁਖਬੀਰ ਕੌਰ ਨੂੰ ਕਹਿੰਦੇ ਨੇ ਕਿ ਠੀਕ ਹੈ, ਜੇਕਰ ਤੂੰ ਜੋਬਨ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ ਤਾਂ ਤੂੰ ਜੋਬਨ ਨੂੰ ਕਹਿ ਉਹ ਆਪਣੇ ਘਰਦਿਆਂ ਨੂੰ ਇਸ ਵਿਆਹ ਦੇ ਲਈ ਮਨਾਵੇ ਤੇ ਉਹ ਆਪਣੇ ਘਰਦਿਆਂ ਨੂੰ ਰਿਸ਼ਤਾ ਲੈ ਕੇ ਆਪਣੇ ਘਰੇ ਆਉਣ ਦੇ ਲਈ ਕਹੇ। ਤਾਂ ਹੁਣ ਜੋ ਲੜਕੀ ਸੀ, ਇਸੇ ਤਰ੍ਹਾਂ ਜੋਬਨ ਨੂੰ ਕਹਿੰਦੀ ਹੈ। ਪਰ ਹੁਣ ਉਧਰ ਗੱਲ ਇਹ ਸੀ ਕਿ ਜੋ ਜੋਬਨ ਦੇ ਘਰ ਦੇ ਸੀ, ਉਹ ਇਸ ਲੜਕੀ ਦੇ ਨਾਲ ਆਪਣੇ ਲੜਕੇ ਦਾ ਵਿਆਹ ਨਹੀਂ ਕਰਨਾ ਚਾਹੁੰਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਜੋਬਨ ਦੇ ਲਈ ਕੋਈ ਹੋਰ ਲੜਕੀ ਵਿਆਹ ਦੇ ਲਈ ਦੇਖੀ ਹੋਈ ਹੈ। ਹੁਣ ਗੁਰਦਿਆਲ ਸਿੰਘ ਆਪਣੀ ਲੜਕੀ ਨੂੰ ਕਹਿੰਦਾ ਹੈ ਕਿ ਹੁਣ ਜੋਬਨ ਦੇ ਘਰ ਦੇ ਤਾਂ ਮੰਨ ਨਹੀਂ ਰਹੇ, ਤਾਂ ਹੁਣ ਮਜਬੂਰਨ ਕਿਸੇ ਹੋਰ ਲੜਕੇ ਨਾਲ ਹੀ ਉਹਨਾਂ ਨੂੰ ਉਸ ਦੀ ਲੜਕੀ ਦਾ ਵਿਆਹ ਕਰਨਾ ਪਵੇਗਾ। ਤਾਂ ਹੁਣ ਜੋ ਸੁਖਬੀਰ ਕੌਰ ਸੀ, ਇੱਥੇ ਚੁੱਪ ਕਰ ਜਾਂਦੀ ਹੈ। ਤਾਂ ਇਸ ਤੋਂ ਬਾਅਦ ਕੁਝ ਦਿਨ ਨਿਕਲਦੇ ਨੇ ਤੇ ਇਹਨਾਂ ਦੀ ਜੋ ਗੱਲਬਾਤ ਸੀ, ਫੋਨ ਦੇ ਉੱਤੇ ਚੱਲਦੀ ਰਹਿੰਦੀ ਹੈ। ਤਾਂ ਹੁਣ ਇੱਕ ਦਿਨ ਗੁਰਦਿਆਲ ਸਿੰਘ ਜੋ ਸੀ, ਉਹ ਕਿਤੇ ਕੰਮ ਦੇ ਲਈ ਘਰੋਂ ਗਿਆ ਹੋਇਆ ਹੁੰਦਾ ਹੈ। ਤਾਂ ਜੋ ਪਿੱਛੋਂ ਕੀ ਕਹਿੰਦਾ ਹੈ ਕਿ ਜੋ ਜੋਬਨ ਤੇ ਸੁਖਬੀਰ ਕੌਰ ਸੀ, ਇਹ ਇਹਨਾਂ ਨੇ ਇੱਕ ਪਲਾਨ ਬਣਾਇਆ ਸੀ। ਤਾਂ ਇਹ ਘਰੋਂ ਚੋਰੀ ਨਿਕਲਦੇ ਨੇ, ਇਹ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਜਾਂਦੇ ਨੇ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉੱਥੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਣੀਆਂ ਲਾਵਾਂ ਲੈ ਲੈਂਦੇ ਨੇ। ਇਹ ਉੱਥੇ ਫੋਟੋਆਂ ਵੀ ਕਲਿੱਕ ਕਰਦੇ ਨੇ, ਪਰ ਇਹ ਕੀ ਕਰਦੇ ਨੇ, ਇਹ ਇਸ ਤਰ੍ਹਾਂ ਦਾ ਕਿਸੇ ਨੂੰ ਕੁਝ ਨਹੀਂ ਦੱਸਦੇ ਕਿ ਇਹਨਾਂ ਨੇ ਲਾਵਾਂ ਲੈ ਲਈਆਂ ਨੇ। ਇਹ ਉੱਥੋਂ ਚੋਰੀ ਨਿਕਲਦੇ ਨੇ ਤੇ ਇਹ ਦੋਨੋਂ ਆਪਣੇ ਆਪਣੇ ਘਰਾਂ ਦੇ ਵਿੱਚ ਪਹੁੰਚ ਜਾਂਦੇ ਨੇ। ਤਾਂ ਹੁਣ ਇਹਨਾਂ ਦੀ ਇਸੇ ਤਰ੍ਹਾਂ ਫੋਨ ਦੇ ਉੱਤੇ ਗੱਲਬਾਤ ਚੱਲਦੀ ਰਹਿੰਦੀ ਹੈ। ਤਾਂ ਹੁਣ 2 ਕੁ ਦਿਨ ਬਾਅਦ ਇਹਨਾਂ ਦੀ ਫੋਨ ਦੇ ਉੱਤੇ ਜਦੋਂ ਗੱਲ ਹੋ ਰਹੀ ਹੁੰਦੀ ਹੈ, ਤਾਂ ਜੋਬਨ ਇਸ ਨੂੰ ਕਹਿੰਦਾ ਹੈ ਕਿ ਅਸੀਂ ਲਾਵਾਂ ਤਾਂ ਲੈ ਲਈਆਂ ਨੇ, ਪਰ ਸਾਡੇ ਕੋਈ ਇਸ ਦਾ ਸਬੂਤ ਨਹੀਂ ਹੈ। ਮਤਲਬ ਜੇ ਅਸੀਂ ਦੇਖੀਏ ਤਾਂ ਇਹ ਜੋ ਵਿਆਹ ਹੈ, ਇਹ ਸਾਡਾ ਵਿਆਹ ਕੱਚਾ ਮੰਨਿਆ ਜਾਵੇਗਾ, ਕਿਉਂਕਿ ਸਾਡੇ ਕੋਲ ਕੋਈ ਵੀ ਪ੍ਰੂਫ ਨਹੀਂ।
ਤਾਂ ਹੁਣ ਇਹ ਚੀਜ਼ਾਂ ਇਹ ਸੋਚ ਰਹੇ ਸੀ, ਤਾਂ ਫਿਰ ਇਹ ਸੋਚਦੇ ਨੇ ਕਿ ਕਿਉਂ ਨਾ ਅਸੀਂ ਇੱਦਾਂ ਕਰੀਏ ਕਿ ਕੋਰਟ ਦੇ ਵਿੱਚ ਜਾ ਕੇ ਅਸੀਂ ਦੋਨੋਂ ਕੋਰਟ ਮੈਰਿਜ ਕਰਾ ਲਈਏ, ਤਾਂ ਫਿਰ ਸਾਡਾ ਜੋ ਵਿਆਹ ਹੈ ਇਹ ਲੀਗਲੀ ਹੋ ਜਾਏਗਾ ਤੇ ਪੱਕਾ ਮੰਨਿਆ ਜਾਏਗਾ। ਤਾਂ ਹੁਣ ਕੁਝ ਦਿਨ ਨਿਕਲਦੇ ਨੇ, ਇਹ ਕੋਰਟ ਦੇ ਵਿੱਚੋਂ ਤਰੀਕ ਲੈ ਲੈਂਦੇ ਨੇ। ਤਾਂ ਇੱਕ ਦਿਨ ਕੀ ਹੁੰਦਾ ਹੈ ਕਿ ਜੋ ਸੁਖਵੀਰ ਕੌਰ ਸੀ ਤੇ ਜੋਬਨ ਸੀ, ਇਹ ਦੋਨੇ ਘਰੋਂ ਨਿਕਲਦੇ ਨੇ ਤੇ ਕੋਰਟ ਦੇ ਵਿੱਚ ਪਹੁੰਚ ਜਾਂਦੇ ਨੇ। ਪਰ ਕਿਸੇ ਤਰੀਕੇ ਨਾਲ ਜੋ ਲੜਕੀ ਦਾ ਪਿਤਾ ਸੀ ਗੁਰਦਿਆਲ ਸਿੰਘ, ਉਸ ਨੂੰ ਇਸ ਦੀ ਖਬਰ ਲੱਗ ਜਾਂਦੀ ਹੈ ਕਿ ਉਹ ਦੋਨੋਂ ਕੋਰਟ ਦੇ ਵਿੱਚ ਕੋਰਟ ਮੈਰਿਜ ਕਰਾਉਣ ਗਏ ਨੇ। ਤਾਂ ਹੁਣ ਜੋ ਗੁਰਦਿਆਲ ਸਿੰਘ ਸੀ, ਉਹ ਵੀ ਇਹਨਾਂ ਦੇ ਪਿੱਛੇ ਕੋਰਟ ਦੇ ਵਿੱਚ ਪਹੁੰਚ ਜਾਂਦਾ ਆ। ਜਦੋਂ ਉਹ ਕੋਰਟ ਦੇ ਵਿੱਚ ਜਾਂਦਾ ਆ ਤਾਂ ਉਹ ਉੱਥੇ ਜਾ ਕੇ ਇਹਨਾਂ ਦੋਨਾਂ ਨੂੰ ਮਿਲਦਾ ਹੈ ਤੇ ਉਹ ਇਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ ਸਮਝਾਉਂਦਾ ਹੈ। ਉਹ ਇਹਨਾਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਕੋਰਟ ਮੈਰਿਜ ਕਰਾਉਣ ਦੀ ਕੀ ਲੋੜ ਪਈ ਹੈ, ਜਦੋਂ ਕਿ ਮੈਂ ਤੁਹਾਡੇ ਵਿਆਹ ਦੇ ਲਈ ਆਪ ਹੀ ਤਿਆਰ ਹਾਂ। ਤੁਸੀਂ ਘਰ ਚੱਲੋ, ਆਪਾਂ ਪੂਰੇ ਰੀਤੀ ਰਿਵਾਜਾਂ ਦੇ ਨਾਲ ਮੈਂ ਆਪਣੇ ਹੱਥੀਂ ਆਪਣੀ ਲੜਕੀ ਦਾ ਵਿਆਹ ਕਰਾਂਗਾ। ਉਹ ਇਹਨਾਂ ਦੇ ਨਾਲ ਬਹੁਤ ਹੀ ਪਿਆਰ ਨਾਲ ਪੇਸ਼ ਆਉਂਦਾ ਆ। ਇਸ ਤੋਂ ਇਲਾਵਾ ਉਸਨੇ ਜੋਬਨ ਨੂੰ ਵੀ ਪਹਿਲਾਂ ਕਈ ਵਾਰ ਸਮਝਾਇਆ ਸੀ। ਹੁਣ ਇਹ ਉਹਨਾਂ ਨੂੰ ਸਮਝਾ ਬੁਝਾ ਕੇ ਉੱਥੋਂ ਘਰੇ ਲੈ ਆਉਂਦਾ ਆ। ਇਹ ਘਰੇ ਪਹੁੰਚ ਜਾਂਦੇ ਨੇ, ਘਰੇ ਇਹ ਆ ਕੇ ਬੈਠਦੇ ਨੇ, ਉਹ ਇਹਨਾਂ ਨੂੰ ਚਾਹ ਪਾਣੀ ਪਿਲਾਉਂਦਾ, ਇਹਨਾਂ ਨੂੰ ਰੋਟੀ ਵੀ ਖਿਲਾਉਂਦਾ ਆ। ਤੇ ਇਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ, ਫਿਰ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਬਹਿਸਬਾਜ਼ੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹ ਜੋਬਨ ਤੇ ਸੁਖਵੀਰ ਕੌਰ ਵਿਹੜੇ ਦੇ ਵਿੱਚ ਬੈਠੇ ਹੁੰਦੇ ਨੇ, ਤਾਂ ਗੁਰਦਿਆਲ ਸਿੰਘ ਅੰਦਰ ਜਾਂਦਾ ਆ। ਅੰਦਰ ਜਾ ਕੇ ਉਹ ਕਮਰੇ ਦੇ ਵਿੱਚ ਜਾਂਦਾ ਤੇ ਉੱਥੋਂ ਇੱਕ ਉਹ ਗੰਡਾਸੀ ਚੱਕਦਾ, ਉਸ ਨੂੰ ਉਹ ਥੋੜਾ ਤਿੱਖਾ ਕਰਦਾ ਆ ਤੇ ਉਹ ਬਾਹਰ ਆਉਂਦਾ। ਉਹ ਆਉਂਦੇ ਸਾਰ ਹੀ ਪਹਿਲਾ ਵਾਰ ਸੁਖਵੀਰ ਕੌਰ ਦੇ ਉੱਤੇ ਕਰਦਾ ਆ ਤੇ ਜਦੋਂ ਉਹ ਵਾਰ ਕਰਦਾ ਤਾਂ ਉਹ ਉੱਥੇ ਹੀ ਡਿੱਗ ਜਾਂਦੀ ਹੈ। ਇਸ ਤੋਂ ਬਾਅਦ ਉਹ ਦੂਜਾ ਵਾਰ ਕਰਦਾ ਆ ਜੋਬਨ ਦੇ ਉੱਤੇ, ਤਾਂ ਜੋਬਨ ਵੀ ਉੱਥੇ ਹੀ ਡਿੱਗ ਜਾਂਦਾ ਆ। ਹੁਣ ਇਹ ਦੋਨੋਂ ਜ਼ਮੀਨ ਦੇ ਉੱਤੇ ਡਿੱਗੇ ਪਏ ਹੁੰਦੇ ਨੇ। ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਉਹ ਕੀ ਕਰਦਾ ਆ ਕਿ ਇੱਕ ਤਾਰ ਲੈਂਦਾ, ਉਸ ਨੂੰ ਪਲੱਗ ਦੇ ਵਿੱਚ ਲਾਉਂਦਾ ਤੇ ਇਹਨਾਂ ਦੋਨਾਂ ਦੇ ਉਹ ਵਾਰੀ-ਵਾਰੀ ਕਰੰਟ ਲਾਉਂਦਾ ਹੈ ਤੇ ਦੋਨਾਂ ਨੂੰ ਉੱਥੇ ਹੀ ਥਾਂ ਹੀ ਖਤਮ ਕਰ ਦਿੰਦਾ ਹੈ। ਹੁਣ ਜਦੋਂ ਘਰ ਦੇ ਵਿੱਚ ਇਹ ਸਭ ਕੁਝ ਹੋ ਜਾਂਦਾ ਹੈ ਤਾਂ ਉੱਥੇ ਕੁਝ ਹੀ ਮਿੰਟ ਲੱਗਦੇ ਨੇ ਕਿ ਉੱਥੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ, ਸਾਰੇ ਪਿੰਡ ਦੇ ਵਿੱਚ ਇਹ ਖਬਰ ਫੈਲ ਜਾਂਦੀ ਹੈ। ਉੱਥੋਂ ਹੀ ਕੋਈ ਪੁਲਿਸ ਨੂੰ ਵੀ ਸੂਚਿਤ ਕਰ ਦਿੰਦਾ ਹੈ ਤੇ ਉੱਥੇ ਪੁਲਿਸ ਵਾਲੇ ਵੀ ਪਹੁੰਚ ਜਾਂਦੇ ਨੇ। ਤਾਂ ਹੁਣ ਪੁਲਿਸ ਵਾਲੇ ਜਦ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਵਿਹੜੇ ਦੇ ਵਿੱਚ ਦੋ ਲਾਸ਼ਾਂ ਪਈਆਂ ਨੇ, ਉੱਥੇ ਹੀ ਬਹੁਤ ਹੀ ਸਾਰਾ ਖੂਨ ਜੋ ਹੈ ਉਹ ਡੁੱਲਿਆ ਹੋਇਆ ਆ ਤੇ ਉਹ ਦੋਨੋਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਜੋ ਗੁਰਦਿਆਲ ਸਿੰਘ ਸੀ, ਉਹ ਵੀ ਇਹ ਸਭ ਕੁਝ ਕਰਕੇ ਉੱਥੋਂ ਭੱਜਦਾ ਨਹੀਂ, ਬਲਕਿ ਉਹ ਉੱਥੇ ਹੀ ਮੌਜੂਦ ਹੁੰਦਾ ਹੈ। ਪੁਲਿਸ ਵਾਲੇ ਹੁਣ ਗੁਰਦਿਆਲ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਉਸ ਨੂੰ ਥਾਣੇ ਲਿਆਇਆ ਜਾਂਦਾ ਹੈ। ਹੁਣ ਥਾਣੇ ਦੇ ਵਿੱਚ ਜਦੋਂ ਉਸ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਪੁਲਿਸ ਵਾਲੇ ਉਸ ਨੂੰ ਪੁੱਛਦੇ ਨੇ ਕਿ ਇਹ ਸਭ ਕੁਝ ਤੂੰ ਕਿਉਂ ਕੀਤਾ ਜਾਂ ਤੈਨੂੰ ਇਹ ਚੀਜ਼ ਕਰਨ ਲੱਗੇ, ਇਹ ਸਭ ਕੁਝ ਕਰਨ ਲੱਗੇ ਡਰ ਨਹੀਂ ਲੱਗਿਆ? ਤਾਂ ਹੁਣ ਅੱਗੇ ਗੁਰਦਿਆਲ ਸਿੰਘ ਸੀ, ਉਹ ਦੱਸਦਾ ਆ ਕਿ ਮੈਂ ਇਹ ਸਭ ਕਰਨਾ ਨਹੀਂ ਚਾਹੁੰਦਾ ਸੀ, ਮੇਰੀ ਲੜਕੀ ਨੇ ਮੈਨੂੰ ਮਜਬੂਰ ਹੀ ਇੰਨਾ ਕਰ ਦਿੱਤਾ ਕਿ ਮੈਨੂੰ ਉਹਨਾਂ ਦੋਨਾਂ ਨੂੰ ਹੀ ਖਤਮ ਕਰਨਾ ਪਿਆ। ਉਸ ਦਾ ਕਹਿਣਾ ਸੀ ਕਿ ਮੈਂ ਇਹ ਸਭ ਮੰਨ ਚੁੱਕਾ ਸੀ, ਮੈਂ ਆਪਣੀ ਲੜਕੀ ਨੂੰ ਵੀ ਕਹਿ ਚੁੱਕਿਆ ਸੀ ਕਿ ਉਹ ਜੋਬਨ ਨੂੰ ਮਨਾ ਲਵੇ, ਕਿ ਉਹ ਉਸ ਨੂੰ ਵਿਆਹ ਕਰਕੇ ਆਪਣੇ ਘਰ ਲੈ ਜਾਵੇ, ਪਰ ਉਹ ਉਸ ਨੂੰ ਕਹਿੰਦਾ ਸੀ ਕਿ ਉਹ ਘਰੋਂ ਨਾ ਭੱਜੇ, ਉਹ ਉਸ ਦੀ ਪੱਗ ਨੂੰ ਦਾਗ ਨਾ ਲਾਵੇ। ਉਸਨੇ ਉਸ ਨੂੰ ਕਿਤੇ ਵੀ ਖੜਨ ਜੋਗਾ ਨਹੀਂ ਛੱਡਿਆ ਸੀ, ਸਾਰੇ ਪਿੰਡ ਦੇ ਵਿੱਚ ਉਸ ਦੀ ਥੂ ਥੂ ਕਰਾਈ ਪਈ ਸੀ। ਉਸ ਦਾ ਕਹਿਣਾ ਸੀ ਕਿ ਉਸ ਦੀ ਲੜਕੀ ਉਸ ਲੜਕੇ ਦੇ ਪਿੱਛੇ ਇੰਨਾ ਲੱਗੀ ਹੋਈ ਸੀ ਕਿ ਉਸ ਨੂੰ ਹੋਰ ਕੁਝ ਵੀ ਦਿਖਦਾ ਹੀ ਨਹੀਂ ਸੀ, ਕੋਈ ਉਸ ਨੂੰ ਕਿਸੇ ਦੀ ਇੱਜ਼ਤ ਨਹੀਂ ਦਿਖਦੀ ਸੀ, ਉਹ ਕੁਝ ਵੀ ਹੋਰ ਨਹੀਂ ਸੋਚਦੀ ਸੀ, ਉਹ ਇਸੇ ਤਰ੍ਹਾਂ ਲੜਕੇ ਦੇ ਪਿੱਛੇ ਲੱਗੀ ਹੋਈ ਸੀ। ਗੁਰਦਿਆਲ ਸਿੰਘ ਦਾ ਕਹਿਣਾ ਸੀ ਕਿ ਉਸਨੇ ਜੋਬਨ ਨੂੰ ਵੀ ਕਈ ਵਾਰ ਸਮਝਾਇਆ ਸੀ। ਉਹ ਉਸ ਨੂੰ ਕਹਿੰਦਾ ਸੀ ਕਿ ਜੇਕਰ ਉਹ ਉਸ ਦੀ ਲੜਕੀ ਨੂੰ ਪਿਆਰ ਕਰਦਾ ਹੈ ਤਾਂ ਉਹ ਆਪਣੇ ਘਰਦਿਆਂ ਨੂੰ ਮਨਾ ਲਵੇ ਤੇ ਇਹ ਉਸ ਨੂੰ ਵਿਆਹ ਕਰਕੇ ਆਪਣੇ ਨਾਲ ਲੈ ਜਾਵੇ, ਪਰ ਉਹ ਉਸ ਨੂੰ ਇਹ ਵੀ ਸਮਝਾਉਂਦਾ ਸੀ ਕਿ ਤੁਹਾਨੂੰ ਭੱਜਣ ਦੀ ਲੋੜ ਨਹੀਂ ਹੈ, ਤੁਸੀਂ ਸਾਡੀ ਇੱਜ਼ਤ ਨੂੰ ਦਾਗ ਨਾ ਲਾਇਓ, ਤੁਸੀਂ ਸਾਡੀ ਪੱਗ ਨੂੰ ਦਾਗ ਨਾ ਲਾਇਓ। ਪਰ ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਜਿਸ ਚੀਜ਼ ਤੋਂ ਮੈਂ ਡਰਦਾ ਸੀ, ਇਹਨਾਂ ਨੇ ਇਹੀ ਸਭ ਕੀਤਾ, ਇਹ ਘਰੋਂ ਭੱਜ ਗਏ। ਇਸ ਦੇ ਨਾਲ ਸਾਰੇ ਪਿੰਡ ਦੇ ਵਿੱਚ ਮੇਰੀ ਇੱਜ਼ਤ ਨਿਲਾਮ ਹੋ ਗਈ, ਇੱਜ਼ਤ ਖਰਾਬ ਹੋ ਗਈ। ਇਸ ਤੋਂ ਇਲਾਵਾ ਉਸ ਦਾ ਕਹਿਣਾ ਸੀ ਕਿ ਕਿਸ ਦਾ ਦਿਲ ਕਰਦਾ ਹੈ ਕਿ ਉਹ ਆਪਣੇ ਬੱਚੇ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰ ਦੇਵੇ? ਕਈ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਲੜਕਾ ਤੇ ਲੜਕੀ ਸੀ ਜੋ ਇਹ ਕੋਰਟ ਮੈਰਿਜ ਕਰਾ ਕੇ ਆਪਣੇ ਘਰ ਦੇ ਵਿੱਚ ਆਪਣੇ ਕੱਪੜੇ ਲੈਣ ਲਈ ਆਏ ਸੀ। ਤੇ ਇੱਕ ਮੀਡੀਆ ਰਿਪੋਰਟ ਦੇ ਵਿੱਚ ਇਹ ਵੀ ਆਇਆ ਹੈ ਕਿ ਇਸ ਦੇ ਵਿੱਚ ਲੜਕੇ ਦੇ ਜੋ ਰਿਸ਼ਤੇਦਾਰ ਸੀ, ਉਹ ਹਸਪੀਟਲ ਦੇ ਵਿੱਚ ਹੁੰਦੇ ਨੇ ਤੇ ਉਹ ਦੱਸ ਰਹੇ ਹੁੰਦੇ ਨੇ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਗੁਰਦਿਆਲ ਸਿੰਘ ਇਕੱਲੇ ਨੇ ਇਹ ਸਭ ਕੀਤਾ ਹੈ। ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਇਸ ਦੇ ਵਿੱਚ ਕੋਈ ਹੋਰ ਵੀ ਸ਼ਾਮਿਲ ਹੋ ਸਕਦਾ ਹੈ, ਜਿਵੇਂ ਕਿ ਲੜਕੀ ਦੀ ਮਾਂ ਜਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਇਸ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਇਸ ਤੋਂ ਇਲਾਵਾ ਜਦੋਂ ਪੁਲਿਸ ਵਾਲਿਆਂ ਨੇ ਪੁੱਛਿਆ ਕਿ ਤੂੰ ਇਹਨਾਂ ਨੂੰ ਇੰਨਾ ਤੜਫਾ ਕੇ ਕਿਉਂ ਮਾਰਿਆ, ਤਾਂ ਅੱਗੇ ਗੁਰਦਿਆਲ ਸਿੰਘ ਦੱਸਦਾ ਆ ਕਿ ਜਦੋਂ ਮੈਂ ਇਹਨਾਂ ਦੇ ਉੱਤੇ ਗੰਡਾਸੀ ਦੇ ਨਾਲ ਵਾਰ ਕੀਤੇ ਤਾਂ ਇਹ ਥੱਲੇ ਗਿਰ ਗਏ। ਇਸ ਤੋਂ ਬਾਅਦ ਇਹ ਦੋਨੋਂ ਤੜਫ ਰਹੇ ਸੀ। ਉਹ ਕਹਿੰਦਾ ਹੈ ਕਿ ਇਹ ਤੜਫਦੇ ਮੇਰੇ ਤੋਂ ਦੇਖੇ ਨਹੀਂ ਗਏ, ਤਾਂ ਇਸ ਕਰਕੇ ਹੀ ਮੈਂ ਆਪਣਾ ਇਹਨਾਂ ਨੂੰ ਕਰੰਟ ਲਾ ਕੇ ਦੋਨਾਂ ਨੂੰ ਉੱਥੇ ਹੀ ਖਤਮ ਕਰ ਦਿੱਤਾ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ। ਸਤਿ ਸ੍ਰੀ ਅਕਾਲ।